ਕੱਲ੍ਹ ਯਾਨੀ 11 ਤਰੀਕ, 11 ਤਰੀਕ ਨੂੰ ਸੀਐਮ ਭਗਵੰਤ ਮਾਨ ਸਾਹਿਬ rampura Phul ਦੇ ਵਿੱਚ ਪੁਲ ਦਾ ਉਦਘਾਟਨ ਕਰਨ ਆਉਂਦੇ ਨੇ, ਜੋ ਪੁਲ ਹਜੇ ਪ੍ਰੋਪਰ ਤਿਆਰ ਜਿਹੜਾ ਨਹੀਂ ਹੋਇਆ, ਇੱਕ ਵਾਰ ਆਰਜੀ ਤੌਰ 'ਤੇ ਜਿਹੜਾ ਉਹ ਖੋਲ੍ਹ ਦਿੱਤਾ ਗਿਆ। ਪੁਲ ਦਾ ਕੰਮ ਹਜੇ ਕੁਝ ਪੈਂਡਿੰਗ ਪਿਆ। ਅਧੂਰੇ ਪੁਲ ਦਾ ਉਦਘਾਟਨ ਕਰਨ ਪਹੁੰਚੇ, ਜਿਵੇਂ ਪਹਿਲਾਂ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਜੀ ਕਰਕੇ ਗਏ, ਲੱਡੂ ਵੰਡ ਕੇ ਗਏ ਖੁਸ਼ੀ ਦੇ ਵਿੱਚ, ਕਿ ਉਹ ਕਹਿੰਦੇ ਪੁਲ ਸਾਡੀ ਦੇਣ। ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤਾਂ ਸੀਐਮ ਭਗਵੰਤ ਮਾਨ ਸਾਹਿਬ ਕੱਲ੍ਹ ਪਹੁੰਚੇ ਤਾਂ ਉਹ ਕਹਿੰਦੇ ਉਹਨਾਂ ਨੇ ਨੁਕਤਾਚੀਨੀ ਕੀਤੀ ਹੈ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਸਿੱਧਾ ਕਹਿ ਦਿੱਤਾ ਕਿ ਇਹ ਤਾਂ ਆਪਦੀਆਂ ਬਾਰੀਆਂ ਪਿੱਛੇ ਲੜਦੇ ਰਹਿੰਦੇ ਨੇ, ਕਿ ਕਦੋਂ ਦਾ ਪੁਲ ਬਣ ਜਾਣਾ ਚਾਹੀਦਾ ਸੀ ਪਰ ਹਜੇ ਤੱਕ ਬਣ ਕੇ ਤਿਆਰ ਨਹੀਂ ਹੋਇਆ ਸੀ, ਕਿ ਸਾਡੀ ਸਰਕਾਰ ਜੋ ਚੀਜ਼ ਕਹਿੰਦੀ ਹੈ ਉਹ 'ਤੇ ਅਸੀਂ ਖਰੇ ਉਤਰਦੇ ਹਾਂ, ਕਿ ਪਟਿਆਲਾ ਤੋਂ ਨਾਭਾ ਮੰਡੀ ਕਿ ਲੋਕ ਹੁਣ ਜਲਦੀ ਵਗ ਜਾਇਆ ਕਰਨਗੇ, ਰਸਤਾ ਸੌਖਾ ਹੋ ਗਿਆ। ਬਹੁਤ ਸਾਰੀਆਂ ਗੱਲਾਂ, ਮਜੀਠੀਆ 'ਤੇ ਵੀ ਤੰਜ ਕਸੇ, ਸੁਖਬੀਰ ਸਿੰਘ ਬਾਦਲ 'ਤੇ ਵੀ ਤੰਜ ਕਸੇ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਗਈਆਂ। ਪਰ ਅਸਲ ਗੱਲ ਤਾਂ ਇਹ ਆ ਜਾਂਦੀ ਹੈ ਕਿ ਸੀਐਮ ਭਗਵੰਤ ਮਾਨ ਸਾਹਿਬ ਹਲਕਾ ਰਾਮਪੁਰਾ ਦੇ ਵਿੱਚ ਪਹੁੰਚੇ, ਲੋਕਾਂ ਨੂੰ ਆਸ ਸੀ ਕਿ ਕੁਝ ਨਾ ਕੁਝ ਦੇ ਕੇ ਜਾਣਗੇ, ਜਾਂ ਵਿੱਚ ਲੋਕਾਂ ਦੀਆਂ ਇਹ ਵੀ ਗੱਲਾਂ ਆ ਰਹੀਆਂ ਨੇ, ਜਦੋਂ ਸੀਐਮ ਭਗਵੰਤ ਮਾਨ ਸਾਹਿਬ ਕੱਲ੍ਹ ਉਦਘਾਟਨ ਕਰਕੇ ਗਏ ਨੇ ਤਾਂ ਇਹ ਗੱਲਾਂ ਵੀ ਲੋਕਾਂ ਦੇ ਮੂੰਹੋਂ ਆ ਰਹੀਆਂ ਨੇ ਕਿ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਕੁਝ ਮੰਗ ਜਾਂ ਰੱਖੀ ਨਹੀਂ ਸੀ ਸੀਐਮ ਭਗਵੰਤ ਮਾਨ ਸਾਹਿਬ ਕੋਲੇ, ਕਿ ਸਿਰਫ ਪੁਲ ਆ ਜਿਹੜਾ ਉਹਦਾ ਉਦਘਾਟਨ ਕਰਕੇ ਪੁਲ ਹੀ ਜਿਹੜੀ ਵੱਡੀ ਦੇਣ ਹੈ, ਕਿ 100 ਕਰੋੜ ਦੇ ਨਾਲ ਜਿਹੜਾ ਪੁਲ ਤਿਆਰ ਕੀਤਾ ਹੈਗਾ, ਕਿ ਇਹ ਵੱਡੀ ਦੇਣ ਆ ਜਿਹੜੀ ਭਗਵੰਤ ਮਾਨ ਨੇ ਦੇ ਦਿੱਤੀ ਹੈ, ਕਿ ਹੋਰ ਚੀਜ਼ਾਂ ਦੀ ਲੋੜ ਨਹੀਂ ਹੈਗੀ, ਜਾਂ ਫਿਰ ਹਲਕਾ ਰਾਮਪੁਰਾ ਦੇ ਵਿੱਚ ਜਿੰਨੇ ਪਿੰਡ ਆਉਂਦੇ ਨੇ ਐਮਐਲਏ ਸਾਹਿਬ ਦੇ ਅੰਡਰ ਦੇ ਵਿੱਚ, ਕਿ ਉਹਨਾਂ ਸਾਰੇ ਪਿੰਡਾਂ ਦਾ ਮਤਲਬ ਕੰਮ ਆ ਜਿਹੜਾ ਟੋਪੋ ਟੋਪ ਹੋਇਆ ਪਿਆ, ਕੰਮ ਸਾਰਾ ਨਿਬੜਿਆ ਪਿਆ, ਕਿ ਮੂਹਰੇ ਜਦੋਂ ਸਰਕਾਰ 27 ਦੇ ਵਿੱਚ ਬਣੂਗੀ ਦੁਬਾਰਾ ਤੋਂ ਫਿਰ ਜਿਹੜੇ ਕੰਮ ਰਹਿ ਗਏ ਹਲਕੇ ਮਾੜੇ ਮੋਟੇ ਜਿਹੇ ਉਹ ਫਿਰ ਕੀਤੇ ਜਾਣਗੇ, ਕਿ ਇੱਕ ਵਾਰ ਤਾਂ ਤਸੱਲੀ ਬਖਸ਼ ਆ ਜਿਹੜਾ ਕੰਮ ਹੋਇਆ ਪਿਆ, ਇਹ ਅੰਦਾਜ਼ਾ ਲਗਾ ਸਕਦੇ ਹਾਂ। ਮਜੀਠੀਆ 'ਤੇ ਵੀ ਤੰਜ ਕੱਸਿਆ ਕਿ ਟੀਸੀ ਦੇ ਬੇਰਾਂ ਨੂੰ ਹੱਥ ਪਾਇਆ, ਲੋਕ ਡਰਦੇ ਸੀ। ਹੋਰ ਬਹੁਤ ਬੰਦਿਆਂ ਦੇ ਮੇਰੇ ਕੋਲ ਫੋਨ ਆਏ ਕਿ ਨਾ ਪੰਗਾ ਲੈ ਭਾਈ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੋਈ ਪੰਗਾ ਨਾ ਲਓ, ਤੁਸੀਂ ਰਹਿਣ ਦਿਓ। ਪਰ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਡਰਨ ਵਾਲਿਆਂ 'ਚੋਂ ਨਹੀਂ ਹਾਂ, ਅਸੀਂ ਕੰਮ ਕਰਨ ਵਾਲੇ ਹਾਂ। ਹੋਰ ਵੱਡੀ ਗੱਲ, ਸਿਰਫ ਚੁਟਕਲੇ ਹੀ ਲੋਕਾਂ ਤੱਕ ਰਹਿ ਗਏ ਨੇ, ਕਿ ਸਿਰਫ ਆ ਜਿਹੜੇ ਚੁਟਕਲੇ ਆ ਜਿਹੜੇ ਸੀਐਮ ਭਗਵੰਤ ਮਾਨ ਸੁਣਾ ਕੇ ਗਏ ਨੇ। ਕਿਉਂ ਆਪਾਂ ਜੇ ਦੇਖੀਏ ਜੇ ਕੋਈ ਬੰਦਾ ਨਸ਼ਾ ਕਰਦਾ ਨਾ, ਤਾਂ ਉਹਦੇ ਮਤਲਬ ਹੱਡਾਂ ਦੇ ਵਿੱਚ ਜਿਹੜੀ ਚੀਜ਼ ਰਚੀ ਹੁੰਦੀ ਹੈ ਉਹ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਉਸੇ ਤਰ੍ਹਾਂ ਹੀ ਸੀਐਮ ਭਗਵੰਤ ਮਾਨ ਸਾਹਿਬ ਦੇ ਜਿਹੜੇ ਅੰਦਰ ਆ ਉਹ ਕਮੇਡੀ ਬੜੀ ਵੀ ਹੈ, ਉਹ ਕਮੇਡੀ ਕੱਢਣੀ ਬਹੁਤ ਔਖੀ ਹੈ, ਕਿ ਮਤਲਬ ਢੰਗ ਦੀ ਗੱਲ ਹੈ ਜਿਹੜੀ ਉਹ ਲੋਕਾਂ ਦੇ ਨਾਲ ਨਹੀਂ ਕਰਕੇ ਗਏ, ਸਿਰਫ ਚੁਟਕਲੇ ਸੁਣਾ ਕੇ ਗਏ ਨੇ, ਵਿਰੋਧੀ ਪਾਰਟੀਆਂ 'ਤੇ ਨਿਸ਼ਾਨੇ ਤੱਜ ਕੇ ਗਏ ਨੇ। ਅਤੇ ਹੋਰ ਜਿਹੜੀ ਵੱਡੀ ਗੱਲ ਮੇਨ, ਕਿ ਜਿੰਨਾ ਚਿਰ ਸੀਐਮ ਭਗਵੰਤ ਮਾਨ ਸਾਹਿਬ ਨਹੀਂ ਆਏ, ਉਨਾ ਚਿਰ ਸਟੇਜ ਬਿਲਕੁਲ ਖਾਲੀ ਰਹੀ ਹੈ। ਕੀ ਮੰਨ ਲਿਆ ਜਾਵੇ ਕਿ ਰਾਮਪੁਰਾ ਫੂਲ ਦੇ ਵਿੱਚ ਕੋਈ ਬੁਲਾਰਾ ਨਹੀਂ ਹੈਗਾ ਕਿ ਜਿਹੜਾ ਸਟੇਜ ਸੰਭਾਲ ਸਕੇ? ਜਿੰਨਾ ਚਿਰ ਸੀਐਮ ਭਗਵੰਤ ਮਾਨ ਸਾਹਿਬ ਆ ਕੇ ਨਹੀਂ ਬੋਲੇ, ਉਨਾ ਚਿਰ ਸਟੇਜ ਬਿਲਕੁਲ ਖਾਲੀ ਰਹੀ ਹੈ। ਇਹ ਵੀ ਬਹੁਤ ਵੱਡੀ ਜਿਹੜੀ ਗੱਲ ਹੈ ਰਾਮਪੁਰਾ ਫੂਲ ਦੇ ਵਿੱਚ ਉੱਡ ਰਹੀ ਹੈ ਕਿ ਬੁਲਾਰਾ ਹੈ ਹੀ ਨਹੀਂ ਗਾ। ਜੋ ਐਮਐਲਏ ਹਲਕਾ ਵਿਧਾਇਕ ਨੇ, ਕਿ ਉਹਨਾਂ ਨੇ ਵੀ ਨਹੀਂ ਕੋਈ ਸ਼ਬਦ ਬੋਲੇ। ਜਿਹੜੇ ਇਹਨਾਂ ਦੇ ਹੋਰ ਕੌਂਸਲਰ ਨੇ, ਹੋਰ ਵਧੀਆ ਬੁਲਾਰੇ ਨੇ, ਕਿ ਉਹ ਕਿਉਂ ਉਹਨਾਂ ਨੇ ਆ ਕੇ ਸਟੇਜ ਆ ਜਿਹੜੀ ਨਹੀਂ ਸਾਂਭੀ? ਹੋਰ ਵੱਡੀ ਗੱਲ ਕਿ ਜਿਹੜੇ ਜਿਨ੍ਹਾਂ ਨੂੰ ਅਹੁਦੇ ਮਿਲੇ ਹੋਏ ਨੇ ਪਿੰਡਾਂ ਦੇ ਵਿੱਚ, ਹਲਕਾ ਰਾਮਪੁਰਾ ਦੇ ਵਿੱਚ ਜਿਹੜੇ ਆਉਂਦੇ ਨੇ, ਜਿਨ੍ਹਾਂ ਨੂੰ ਜਿਹੜੇ ਜਿਹੜੇ ਅਹੁਦੇ ਮਿਲੇ ਹੋਏ ਨੇ, ਕਿ ਸਭ ਤੋਂ ਜ਼ਿਆਦਾ ਲੋਕ ਉਹੀ ਸੀ, ਵਰਕਰ ਸੀ ਉੱਥੇ, ਕਿ ਆਮ ਪਬਲਿਕ ਬਹੁਤ ਘੱਟ ਸੀ, ਪਿੰਡਾਂ ਦੀ ਪਬਲਿਕ ਬਹੁਤ ਘੱਟ ਸੀ। ਕਿ ਜਿੰਨੇ ਵਰਕਰ ਉੱਥੇ ਬੈਠੇ ਸੀ, ਜਿਨ੍ਹਾਂ ਨੂੰ ਅਹੁਦੇ ਮਿਲੇ ਹੋਏ ਨੇ ਜਾਂ ਕੁਝ ਪਰਸੈਂਟ ਲੋਕ ਹੋ ਸਕਦੇ ਨੇ ਸੀਗੇ, ਪਰ ਉਸ ਤੋਂ ਦੁੱਗਣੇ ਤਿੱਗਣੇ ਤਾਂ ਜਿਹੜੀ ਪੁਲਿਸ ਫੋਰਸ ਲਾਈ ਹੋਈ ਸੀ, ਉਸ ਤੋਂ ਜ਼ਿਆਦਾ ਤਾਂ ਪੁਲਿਸ ਮੁਲਾਜ਼ਮ ਡਿਊਟੀਆਂ 'ਤੇ ਤਾਇਨਾਤ ਸੀ, ਜਿਹੜੇ ਆਪਦੀ ਡਿਊਟੀ ਬਖੂਬੀ ਢੰਗ ਨਾਲ ਜਿਹੜੇ ਨਿਭਾਈ ਜਾਂਦੇ ਸੀ। ਬਹੁਤ ਸਾਰੇ ਪੱਤਰਕਾਰਾਂ ਦੇ ਸਵਾਲ ਸੀ, ਉਹਨਾਂ ਨੂੰ ਲੱਗਦਾ ਸੀ ਕਿ ਸੀਐਮ ਭਗਵੰਤ ਮਾਨ ਸ਼ਾਇਦ ਜਿਹੜੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਨੇ ਉਹ ਦੇ ਕੇ ਜਾਣਗੇ, ਪਰ ਸੀਐਮ ਭਗਵੰਤ ਮਾਨ ਸਾਹਿਬ ਤਾਂ ਆਏ, ਆ ਕੇ ਆਪਦਾ ਜਿਹੜੇ ਚੁਟਕਲੇ ਸੁਣਾਉਣੇ ਸੀ, ਉਦਘਾਟਨ ਕਰਕੇ ਇੱਕ ਦੋ ਜਣੇ ਦੇ ਤੰਜ ਕੱਸ ਗਏ, ਆਪਦਾ ਨਾਲ ਦੀ ਨਾਲ ਚਲੇ ਗਏ।